ਔਰਤਾਂ ਦੇ ਹ- ਖਾਤੇ ਤੇ ਹਜ਼ਾਰ ਹਜ਼ਾਰ ਨਾ ਪਾਉਣ ਵਾਲੀ ਮਾਨ ਸਰਕਾਰ ਮੁਰਦਾਬਾਦ। ਹਜ਼ਾਰ ਨਾ ਪਾਉਣ ਵਾਲੀ ਬਲਜੀਤ ਕੌਰ ਮੁਰਦਾਬਾਦ। ਪੱਚੀ ਸੌ ਬਜ਼ੁਰਗਾਂ ਦੀ ਪੈਨਸ਼ਨ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ। ਪੱਚੀ ਸੌ ਪੈਨਸ਼ਨ ਨਾ ਕਰਨ ਵਾਲੀ ਬਲਜੀਤ ਕੌਰ ਮੁਰਦਾਬਾਦ।
ਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਆਪਾਂ ਲੋਕਾਂ ਦੀਆਂ ਮੁਸ਼ਕਲਾਂ ਅ, ਸੁਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਲੜੀ ਦੇ ਤਹਿਤ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਅੱਜ ਗੰਧੜ ਦੇ ਅ, ਵਿੱਚ ਖੜੇ ਹਾਂ। ਵੱਡੀ ਗਿਣਤੀ ਦੇ ਨਾਲ ਜਿਹੜਾ ਖੇਤ ਮਜ਼ਦੂਰ ਅ, ਜਿਹੜੀ ਯੂਨੀਅਨ ਆ, ਉਹਦੇ ਤੋਂ ਸਾਡੇ ਨਾਲ ਵੀਰ ਭੈਣਾਂ ਜੁੜੀਆਂ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਜਿਹੜਾ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਉਹਨਾਂ ਦਾ ਤੀਹ ਤਰੀਕ ਨੂੰ ਜਿਹੜਾ ਇਹਨਾਂ ਦਾ ਅ, ਕ- ਕੈਬਨਿਟ ਮੰਤਰੀ ਦੇ ਘਰ ਦਾ ਘਿਰਾਓ ਦਾ ਪ੍ਰੋਗਰਾਮ ਰੱਖਿਆ ਹੋਇਆ, ਅੱਜ ਉਸ ਉਸ ਵਿਸ਼ੇ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਬਲਾਕ ਪ੍ਰਧਾਨ ਕਾਕਾ ਖੁੰਡੇ ਹਲਾਲ ਜੀ ਹੈ। ਅ, ਸਭ ਤੋਂ ਪਹਿਲਾਂ ਆਪਾਂ ਚੈਨਲ ਤੋਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਅ, ਧੰਨਵਾਦ ਬਾਈ, ਸਤਿ ਸ੍ਰੀ ਅਕਾਲ।
ਅ, ਬਾਈ ਜੀ, ਕੀ ਆ ਮੁੱਖ ਵਿਸ਼ਾ ਕੀ ਆ, ਅੱਜ ਕਿਉਂ ਮਜ਼ਦੂਰਾਂ ਨੂੰ ਫੇਰ ਇੱਕ ਵਾਰ ਇਕੱਠੇ ਹੋਣਾ ਪਿਆ?
ਮਸਲਾ ਸਾਡਾ ਇਹ ਹੈ ਜੀ ਵੀ ਜੋ ਇੱਥੋਂ ਦੀ ਪੰਜਾਬ ਦੇ ਵਿੱਚ ਜਦੋਂ ਮੁੱਖ ਮੰਤਰੀ ਦੀ ਸਰਕਾਰ ਆਈ ਤਾਂ ਲੋਕਾਂ ਨੇ ਬਹੁਤ ਸਾਰੇ ਵਾਅਦੇ ਤੇ ਬਹੁਤ ਸਾਰੇ ਲਾਰੇ ਲਾ ਕੇ ਆਏ ਕਿ ਜਿੰਨੀ ਉਹਨਾਂ ਨੇ ਇੱਥੇ ਲਾਰਿਆਂ ਦੀ ਝੜੀ ਲਾਤੀ ਤਾਂ ਲੋਕ ਉਸ ਭੁਲੇਖੇ 'ਚ ਆ ਗਏ ਵੀ ਯਾਰ ਅਕਾਲੀਆਂ ਨੇ ਕੁਛ ਨਹੀਂ ਸਵਾਰਿਆ, ਕਾਂਗਰਸੀਆਂ ਨੇ ਕ- ਨਹੀਂ ਕੁਛ ਸਵਾਰਿਆ, ਦੁਖੀ ਹੋਏ। ਜਿਹੜੇ ਦੁਖੀ ਹੋਇਆਂ ਨੇ ਬਦਲਾਅ ਲੈ ਕੇ ਆਂਦਾ, ਤਬਦੀਲੀ ਲੈ ਕੇ ਆਂਦੀ, ਪਰ ਉਹ ਤਬਦੀਲੀ ਵਾਲਿਆਂ ਨੂੰ ਲਗਭਗ ਸਾਢੇ ਤਿੰਨ ਸਾਲ ਹੋ ਗਏ, ਅੱਜ ਤੱਕ ਭਗਵੰਤ ਮਾਨ ਦਾ ਮੂੰਹ ਹੀ ਫੁੱਟ ਜੇ ਜਾਂ ਉਹਨਾਂ ਦੇ ਜਿਹੜੇ ਸਾਡੇ ਵਾਲੇ ਆਪਣੇ ਆਪ ਨੂੰ ਸਾਡੀ ਪੂਛ ਲਵਾਉਂਦੇ ਆ, ਨਾ ਸਾਡਾ ਵਰਤਦੇ ਵੀ ਅਸੀਂ ਤਾਂ ਗਰੀਬਾਂ ਚੋਂ ਆ, ਮਜ਼ਦੂਰਾਂ ਚੋਂ ਆ, ਪਰ ਉਹਨਾਂ ਦਾ ਮੂੰਹ ਹੀ ਸੜ ਜੇ ਜੇ ਅੱਜ ਤੱਕ ਮਜ਼ਦੂਰਾਂ ਦਾ ਕੋਈ ਸ਼ਬਦ ਵੀ ਲਿਆ ਨਾ, ਮਜ਼ਦੂਰਾਂ ਦਾ ਨਾਂ ਵੀ ਲਿਆ।
ਵਿਧਾਨ ਸਭਾ ਹਲਕੇ ਦੀ ਗੱਲ ਕਰ ਲੈਂਦੇ ਹਾਂ ਬਾਈ ਜੀ। ਪਿਛਲੇ ਲੰਬੇ ਸਮਾਂ ਤੋਂ ਜੇਕਰ ਸਮੇਂ ਤੋਂ ਜੇਕਰ ਦੇਖੀਏ ਤਾਂ ਇਹ ਜਿਹੜੀ ਸੀਟ ਹੈ ਇੱਕ ਰਿਜ਼ਰਵ ਹੈ। ਇੱਥੇ ਰਿਜ਼ਰਵ ਹੀ ਕੈਂਡੀਡੇਟ, ਭਾਵੇਂ ਕੋਈ ਵੀ ਸਰਕਾਰ ਆ ਜੇ, ਇੱਥੇ ਰਿਜ਼ਰਵ ਹੀ ਉਮੀਦਵਾਰ ਹੁੰਦਾ। ਤਾਂ ਜੇਕਰ ਇਸ ਵਾਰ ਦੀ ਗੱਲ ਕਰੀਏ ਤਾਂ ਕੈਬਨਿਟ ਮੰਤਰੀ ਅ, ਡਾਕਟਰ ਬਲਜੀਤ ਕੌਰ ਜੀ ਵੀ ਜਿਹੜੇ ਐਸਸੀ ਪਰਿਵਾਰਾਂ ਨਾਲ ਸੰਬੰਧਿਤ ਆ, ਕਿਵੇਂ ਦੇਖਦੇ ਹੋ, ਉਹਨਾਂ ਨੇ ਹੁਣ ਤੱਕ ਐਸਸੀ ਪਰਿਵਾਰਾਂ ਦੇ ਕਿੰਨੇ ਕੁ ਜਿਹੜੇ ਮਸਲੇ ਹੱਲ ਕੀਤੇ?
ਇਹ ਉਹ ਸਮਾਂ ਨੇ ਜਿਹੜੇ ਮੌਕਿਆਂ 'ਚ ਵੋਟਾਂ ਜਦੋਂ ਲੈਣੀਆਂ ਹੁੰਦੀਆਂ ਸਾਡੀਆਂ, ਉਦੋਂ ਸਾਡੇ ਜਵਾਕਾਂ ਦੀਆਂ ਲਾਲਾਂ ਚ- ਚੱਟਣ ਤੱਕ ਜਾਂਦੇ ਆ ਤੇ ਉਦੋਂ ਲੋੜ ਹੁੰਦੀ ਆ ਉਦੋਂ ਸਾਡੇ ਅਹ, ਲੋਕਾਂ ਦੇ ਘਰਾਂ ਦਾ ਗਾ ਉਹ ਗਲੀਆਂ ਦਾ ਚਿੱਕੜ ਵੀ ਮਿੱਧਦੇ ਆ, ਪਰ ਜਿਸ ਵਕਤ ਉਹ ਰਾਜ ਭਾਗ ਤੇ ਬਹਿ ਜਾਂਦੇ ਆ, ਉਹ ਸੱਤਾ ਦਾ ਨਸ਼ਾ ਹੀ ਇੰਨਾ ਹੋ ਜਾਂਦਾ ਹੈ ਕਿ ਉਹਨਾਂ ਲੋਕਾਂ ਨੂੰ ਉਹ ਮਜ਼ਦੂਰਾਂ ਨੂੰ ਭੁੱਲ ਜਾਂਦੇ ਆ, ਉਹਨਾਂ ਨੂੰ ਵਿਸਾਰ ਦਿੰਦੇ ਆ। ਇਸ ਕਰਕੇ ਬਲਜੀਤ ਕੌਰ ਕੋਈ ਇਕੱਲੀ ਨਹੀਂ, ਅਸੀਂ ਇੱਥੇ ਗਿਣਤੀ ਗ- ਗਿਣਾ ਸਕਦੇ ਜਿਹੜੇ ਭੱਟੀ ਵਰਗੇ ਹੋਰ ਕਿੰਨੇ ਨੇ, ਜਿਹੜੇ ਬੂਟਾ ਸਿੰਘ ਵਰਗੇ ਜਾਂ ਹੋਰ ਜਿਹੜੇ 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 ਸਾਡਾ ਨਾਂ ਵਰਤ ਕੇ ਰਾਜ ਭਗਤ ਤੇ ਜਦੋਂ ਬਹਿ ਜਾਂਦੇ ਆ, ਫਿਰ ਉਹ ਲੋਕਾਂ ਨੂੰ ਵਿਸਾਰ ਦਿੰਦੇ, ਭੁੱਲ ਜਾਂਦੇ ਆ। ਤੇ ਬਲਜੀਤ ਕੌਰ ਵੀ ਉਹਨਾਂ ਚੋਂ ਹੀ ਆ, ਨਾਂ ਸਾਡਾ ਵਰਤ ਕੇ ਸਾਡੀ ਪੂਛ ਲਵਾ ਕੇ ਅੱਜ ਉਹਨੂੰ ਮਜ਼ਦੂਰਾਂ ਦੇ ਘਰਾਂ ਚ ਆਉਂਦੇ ਨੂੰ ਸੰਗ ਲੱਗਦੀ ਆ, ਮਜ਼ਦੂਰਾਂ ਦੇ ਘਰਾਂ ਚ ਆਉਂਦੇ ਨੂੰ ਸ਼ਰਮ ਆਉਂਦੀ ਆ, ਕਿਉਂਕਿ ਉਹਨੂੰ ਪਤਾ ਹੈ ਵੀ ਜ਼ਗੀਰਦਾਰਾਂ ਨੇ ਤਾਂ ਫੰਡ ਦੇਣੇ ਆ, ਉਹਨਾਂ ਤੋਂ ਫੰਡ ਲੈ ਕੇ ਜਾਣੇ, ਮਜ਼ਦੂਰਾਂ ਦੇ ਵਿਹੜੇ 'ਚ ਗਈ ਤਾਂ ਇਹਨਾਂ ਨੇ ਕੁਝ ਮੰਗਣਾ ਹੈ। ਇਸ ਕਰਕੇ ਫਿਰ ਉਹ ਮਜ਼ਦੂਰਾਂ ਤੋਂ ਘਰਾਂ ਤੋਂ ਹੁਣ ਆਉਣ ਤੋਂ ਕਾਨਾ ਵਰਤਦੀ ਹੈ, ਕੰਨੀ ਵਰਤਦੀ ਹੈ।
ਅ, ਪ੍ਰਧਾਨ ਸਾਹਿਬ, ਕਿ ਜਿਵੇਂ ਤੁਸੀਂ ਇੱਕ ਪ੍ਰੋਗਰਾਮ ਲਿਖਿਆ, ਪਹਿਲਾਂ ਵੀ ਆਪਣੀ ਗੱਲਬਾਤ ਹੋਈ ਹੈ, ਤੀਹ ਤਰੀਕ ਨੂੰ ਤੁਸੀਂ ਮੰਤਰੀ ਸਾਹਿਬ ਦੇ ਘਰ ਦਾ ਘਿਰਾਓ ਕਰਨਾ, ਕਿਹੜੀਆਂ ਆਪਣੀਆਂ ਮਜ਼ਦੂਰੀ ਹੱਕੀ ਮੰਗਾਂ, ਕਿਹੜੀਆਂ ਜਿਹੜੇ ਤੁਸੀਂ ਆਪਣੇ ਹੱਕ ਆ ਜਿਹੜੇ ਤੁਸੀਂ ਅਹ, ਸਰਕਾਰ ਤੋਂ ਮੰਗ ਰਹੇ ਹੋ, ਕਿਹੜੇ ਹੱਕ ਆ, ਉਹ ਵੀ ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋ।
ਜੀ। ਇਹ ਮਸਲੇ ਸਾਡੇ ਆਪਦੇ ਨਹੀਂ, ਅਸੀਂ ਆਪਦੇ ਕੋਲੋਂ ਕੋਈ ਨਹੀਂ ਕਿਹਾ। ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਸੀ, ਸਾਡੇ ਲੋਕਾਂ ਨਾਲ ਵਾਅਦੇ ਕੀਤੇ ਕਿ ਸਾਡੀ ਸਰਕਾਰ ਬਣਨ ਤੇ ਅਸੀਂ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਪਾਵਾਂਗੇ, ਪਰ ਸਾਢੇ ਤਿੰਨ ਸਾਲ ਬੀਤ ਗਏ, ਹਜੇ ਕਿਸੇ ਔਰਤ ਦੇ ਖਾਤੇ 'ਚ ਦੁੱਕੀ ਨਹੀਂ ਪਾਈ। ਉਸ ਤੋਂ ਬਾਅਦ ਦੀਵਾਲੀ ਤੇ ਫਿਰ ਉਹਨਾਂ ਨੇ ਲਾਰਾ ਲਾਇਆ ਕਿ ਨਹੀਂ ਜੀ, ਅਸੀਂ ਸੌ ਰੁਪਏ ਨਾਲ ਵਿਆਜ ਸਮੇਤ ਗਿਆਰਾਂ ਸੌ ਦੇਵਾਂਗੇ। ਕਿਸੇ ਦੇ ਔਰਤ ਦੇ ਖਾਤੇ 'ਚ ਦੁੱਕੀ ਨਹੀਂ ਪਾਈ। ਬਜ਼ੁਰਗਾਂ ਨੂੰ ਕਿਹਾ ਸੀ ਵੀ ਤੁਹਾਡੀ ਜਿਹੜੀ ਪੈਨਸ਼ਨ ਹੈ, ਸਾਡੀ ਸਰਕਾਰ ਬਣਨ ਸਾਰ ਪੱਚੀ ਸੌ ਕਰ ਦਿਆਂਗੇ, ਪਰ ਸਾਡੇ ਬਜ਼ੁਰਗ ਆ ਉਹੀ ਉਹ ਪੰਦਰਾਂ ਸੌ ਨੂੰ ਉਡੀਕ ਰਹੇ ਆ, ਪੰਦਰਾਂ ਸੌ ਪਿੱਛੇ ਗੇੜੇ ਕੱਢ ਰਹੇ ਆ, ਉਹ ਲੰਗੇ ਡੰਗ ਮਿਲ ਰਹੀ ਆ। ਇਵੇਂ ਸਾਡੇ ਖਾਸ ਕਰਕੇ ਮਜ਼ਦੂਰਾਂ ਨਾਲ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣਨ ਸਾਰ ਅਸੀਂ ਮਜ਼ਦੂਰਾਂ ਨੂੰ ਮਾਲਕੀ ਹੱਕ ਦੇਵਾਂਗੇ, ਉਹਨਾਂ ਦੇ ਘਰਾਂ ਦੀਆਂ ਰਜਿਸਟਰੀਆਂ ਕਰਾ ਕੇ ਉਹਨਾਂ ਨੂੰ ਮਾਲਕ ਬਣਾ ਦਿਆਂਗੇ, ਪਰ ਅੱਜ ਤੱਕ ਕਿਸੇ ਸ਼ਹਿਰ, ਕਿਸੇ ਪਿੰਡ 'ਚ ਮਜ਼ਦੂਰਾਂ ਨੂੰ ਘਰ ਦੀ ਰਜਿਸਟਰੀ ਕਰਾ ਕੇ ਮਾਲਕੀ ਹੱਕ ਨਹੀਂ ਦਿੱਤੇ। ਮਜ਼ਦੂਰਾਂ ਨੂੰ ਜਿਹੜੀ ਸਰਕਾਰਾਂ ਮਾੜਾ ਮੋਟਾ ਪਹਿਲਾਂ ਕੋਈ ਰੂਣ ਚੂਣ ਵੱਧ ਦਿੰਦੀਆਂ ਸੀ, ਇਹਨਾਂ ਨੇ ਮਾਂ ਦੇ ਪੁੱਤਾਂ ਨੇ ਲੈ ਕੇ ਸਾਨੂੰ ਪੰਜ ਕਿਲੋ ਦਾਣਿਆਂ ਤੇ ਚੋਗਾ ਪਾ ਪਾਉਣ ਜੋਗ ਰੱਖਤਾ। ਇਸ ਕਰਕੇ ਨਾ ਮਜ਼ਦੂਰਾਂ ਦੇ ਪਲਾਟਾਂ ਵਾਲਾ ਮਸਲਾ, ਨਾ ਮਜ਼ਦੂਰਾਂ ਦੇ ਕਮਰਿਆਂ ਵਾਲਾ, ਨਾ ਮਜ਼ਦੂਰਾਂ ਦੇ ਸਿਰ ਚੜੇ ਕਰਜ਼ੇ ਵਾਲਾ, ਨਾ ਮਜ਼ਦੂਰਾਂ ਨੂੰ ਹੋਰ ਕਰਜ਼ਾ ਦੇਣਾ। ਤੇ ਨਰੇਗਾ 'ਚ ਤਾਂ ਐਡੀ ਬੁਰੀ ਹਾਲਤ ਹੋ ਗਈ। ਅੱਗੇ ਤਾਂ ਕਹਿੰਦੇ ਨੇ ਵੀ ਅਕਾਲੀਆਂ ਨੇ ਨਰੇਗਾ ਤੇ ਕਬਜ਼ਾ ਕਰ ਲਿਆ, ਕਾਂਗਰਸੀਆਂ ਨੇ ਕਰ ਲਿਆ, ਤੇ ਹੁਣ ਇਹਨਾਂ ਦੇ ਜਿਹੜੇ ਇੱਥੇ ਪਿੰਡਾਂ 'ਚ ਕੌਲੀ ਚੱਟ ਘੜੰਮ ਚੌਧਰੀ ਬਣਾਏ ਹੋਏ ਨੇ, ਉਹ ਕਬਜ਼ਾ ਕਰੀ ਬੈਠੇ ਆ, ਜਿਹੜੇ ਉਹਨਾਂ ਨਾਲੋਂ ਵੀ ਵੱਧ ਨਰੇਗਾ ਤੇ ਮਜ਼ਦੂਰਾਂ ਦੀ ਖੱਜਲ ਖਵਾਰੀ ਹੋ ਰਹੀ ਹੈ। ਇੱਥੇ ਉਹਨਾਂ ਨੇ ਪਹਿਲਾਂ ਨਾਲੋਂ ਵੱਧ ਧੜੇ ਖੜੇ ਕਰਤੇ, ਪਿੰਡਾਂ 'ਚ ਧੜੇਬੰਦੀਆਂ ਖੜੀਆਂ ਕਰ।
ਨ- ਪ੍ਰਧਾਨ ਸਾਹਿਬ, ਗੱਲ ਕਰੀਏ, ਤੁਸੀਂ ਨਰੇਗਾ ਦੀ ਗੱਲ ਕੀਤੀ ਹੈ, ਨਰੇਗਾ ਜਿਹੜੀ ਕੇਂਦਰ ਸਰਕਾਰ ਦੀ ਸ- ਅਹ ਸਕੀਮ ਆ, ਤੇ ਇਹ ਤਾਂ ਪਹਿਲਾਂ ਤੋਂ ਕਿਵੇਂ ਚੱਲ ਰਿਹਾ ਸੀ ਕੰਮ ਕਾਰ, ਤੇ ਜੇਕਰ ਜਿਵੇਂ ਤੁਸੀਂ ਹੁਣ ਗੱਲ ਕੀਤੀ ਤੇ ਹੁਣ ਕਿਵੇਂ ਚੱਲ ਰਿਹਾ, ਇਹਨਾਂ ਦੀਆਂ ਪੇਮੈਂਟਾਂ ਕਿਵੇਂ ਜਾਂ ਕੰਮ ਕਿਵੇਂ ਪ੍ਰੋਪਰ ਪਹਿਲਾਂ ਵਾਂਗੂ ਮਿਲ ਰਿਹਾ ਕਿ ਪਹਿਲਾਂ ਨਾਲੋਂ ਕੁਝ ਕੋਈ ਸੁਧਾਰ ਹੋਇਆ ਇਹ, ਕਿਉਂਕਿ ਇਹ ਕੇਂਦਰ ਦਾ ਮਸਲਾ?
ਦੇਖੋ, ਕੰਮ ਮਜ਼ਦੂਰਾਂ ਨੇ ਕਰਨਾ, ਮਸਲਾ ਮਜ਼ਦੂਰਾਂ ਦੇ, ਪਰ ਚੌਧਰ ਕੌਣ ਕਰਦਾ ਸਾਡੇ ਤੇ ਆ ਕੇ? ਜਿਹਦੀ ਵੀ ਸਰਕਾਰ ਬਣ ਜਾਂਦੀ ਆ, ਉਹਨਾਂ ਦੇ ਚਾਹੇ ਐਮਐਲਏ ਦੇ। ਮਾੜੀ ਸਭ ਤੋਂ ਗੱਲ ਇਹ ਹੋਈ, ਪਿੰਡ ਮਲੋਟ, ਆਪਣੇ ਅਹ ਮਲੋਟ ਦੇ ਨਾਲ ਪਿੰਡ ਆ, ਉੱਥੇ ਕੀ ਹੋਇਆ, ਝਾੜੂ ਵਾਲਿਆਂ ਦੇ ਬੰਦਿਆਂ ਨੇ ਮਜ਼ਦੂਰਾਂ ਦੇ ਐਪ ਬੰਦ ਕਰਾ ਦਿੱਤੇ। ਤੇ ਉੱਥੇ ਜਦੋਂ ਸਾਡੀ ਵੀਡੀਓ ਨਾਲ ਗੱਲ ਹੋਈ, ਉਹ ਵੀਡੀਓ ਇਹ ਕਹਿੰਦਾ ਕਹਿੰਦਾ ਯਾਰ ਪਹਿਲੀ ਵਾਰ ਦੇਖਿਆ ਵੀ ਕਿ ਇੱਕ ਕੈਬਨਿਟ ਮੰਤਰੀ ਸਾਨੂੰ ਇਸ ਗੱਲ ਲਈ ਫੋਨ ਕਰਦੀ ਹੋਈ ਭਾਈ ਇਹਨਾਂ ਦੀ ਐਪ ਬੰਦ ਕਰ ਦੋ, ਉਹਦਾ ਪਹਿਲੀ ਵਾਰ ਦੇਖਿਆ।
ਸਭ ਤੋਂ ਛੋਟਾ ਕੰਮ ਆਪਾਂ ਕਹਿ ਸਕਦੇ ਹਾਂ।
ਸਭ ਤੋਂ ਮਾੜਾ ਤੇ ਨਿੱਕਾ ਕੰਮ ਇਹ ਕਹਿ ਸਕਦੇ ਵੀ ਜਿੱਥੇ ਇੰਨੀ ਐਮਐਲਏ ਦੀ ਦਖਲਅੰਦਾਜ਼ੀ ਹੋ ਜੂ, ਉੱਥੇ ਫਿਰ ਕੰਮ ਕੀ ਹੋਣੇ ਆ ਤੇ ਉੱਥੇ ਕੀ ਮਜ਼ਦੂਰਾਂ ਨੂੰ ਕੰਮ ਮਿਲਣਾ, ਕੀ ਉੱਥੇ ਇਨਸਾਫ ਮਿਲਣਾ? ਨਹੀਂ ਮਿਲਦਾ। ਇੱਥੇ ਜਦੋਂ ਅਸੀਂ ਸਰਕਾਰੀ ਦਰਬਾਰੇ ਦੀ, ਤੁਸੀਂ ਚੰਦ ਭਾਨ ਦਾ ਮਸਲਾ ਵੇਖ ਲਓ, ਉਹ ਜਿਹੜੇ ਐਮਐਲਏ ਨੇ ਅਨਮੋਲ ਸਿੰਘ ਵਰਗੇ ਨਾ ਸਾਡਾ ਵਰਤਦੇ, ਪੂਛ ਸਾਡੀ ਲਵਾਈ ਤੇ ਲਾਲਾਂ ਉਹ ਜਗੀਰਦਾਰਾਂ ਦੀਆਂ ਚੜਦੇ ਆ। ਨੌਕਰ ਉਹਨਾਂ ਦੇ ਬਣੇ ਫਿਰਦੇ, ਸੀਰੀ ਉਹਨਾਂ ਦੇ ਲੱਗੇ ਹੋਏ ਆ। ਮਜ਼ਦੂਰਾਂ ਨੂੰ ਉੱਥੇ ਚੰਦ ਭਾਨ ਚ ਇਨਸਾਫ ਨਹੀਂ ਮਿਲ ਰਿਹਾ।
ਅਹ ਸਰਕਾਰ ਦਾ ਇੱਕ ਹੋਰ ਪਾਸੇ ਯੁੱਧ ਲੱਗਿਆ, ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ, ਕਿਵੇਂ ਦੇਖਦੇ ਹੋ ਚੀਜ਼ ਨੂੰ? ਉਹ ਕਹਿੰਦੇ ਵੀ ਕ- ਜਿਹੜਾ ਨਸ਼ਾ, ਡੀਜੀਪੀ ਸਾਹਿਬ ਵੱਲੋਂ ਵੀ ਕਹਿਤਾ ਵੀ ਆ ਜਿਹੜੀ ਇਕੱਤੀ ਤਰੀਕ ਤੱਕ, ਇਕੱਤੀ ਮਈ ਤੱਕ ਆਪਾਂ ਗੱਲ ਕਰੀਏ ਤਾਂ ਬਿਲਕੁਲ ਜਿਹੜਾ ਹਲਕੇ ਦੇ ਵਿੱਚੋਂ ਕੀ ਅਹ, ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਊਗਾ। ਜੇਕਰ ਨਹੀਂ ਖਤਮ ਹੁੰਦਾ ਤਾਂ ਉਹਦੇ ਲਈ ਐਸਐਸਪੀ ਜ਼ਿੰਮੇਵਾਰ ਹੋਊਗਾ ਜਾਂ ਜ਼ਿਲ੍ਹੇ ਦੇ ਜਿਹੜੇ ਮੇਨ ਅਧਿਕਾਰੀ ਉਹ ਜ਼ਿੰਮੇਵਾਰ। ਉਸ ਲਹਿਰ ਨੂੰ ਜਾਂ ਉਹਨਾਂ ਦੇ ਕ- ਅਹ, ਹੋ ਰਹੇ ਕੰਮ ਨੂੰ ਕਿਵੇਂ ਦੇਖਦੇ ਹੋ?
ਪਹਿਲੀ ਤੇ ਇਹ ਦੇਖਣੀ ਵੀ ਇਹ ਨਸ਼ੇ ਦਾ ਜੋ ਜਿਹੜਾ ਯੁੱਧ ਛਿੜਿਆ ਹੋਇਆ, ਇਹ ਛਿੜਿਆ ਕਿਹਦੇ ਵਿਰੁੱਧ ਆ? ਕਿਸੇ ਤਕੜੇ ਬੰਦੇ ਦੇ ਵਿਰੁੱਧ ਛਿੜਿਆ? ਤਕੜੇ ਬੰਦੇ ਨੂੰ ਫੜਿਆ? ਤਕੜੇ ਬੰਦੇ ਦੀ ਕੋਠੀ ਢਾਈ? ਢਾਏ ਕਿਹਦੇ? ਮਜ਼ਦੂਰਾਂ ਦੇ ਘਰ। ਜਿੰਨੇ ਪਰਚੇ ਕੱਟੇ ਮਜ਼ਦੂਰਾਂ ਤੇ ਕੱਟੇ ਆ। ਆ ਪਰਸੋਂ ਦੀ ਇੱਕ ਮੈਨੂੰ ਰਿਪੋਰਟ ਮਿਲੀ, ਇੱਥੇ ਚਿਬੜਾ ਵਾਲੀ ਤੋਂ ਇੱਕ ਰਿਪੋਰਟ ਆਈ ਹੈ ਕਿ ਮੁੰਡੇ ਕੋਈ ਮਾੜਾ ਮੋਟਾ ਨਸ਼ਾ ਲਾ ਰਹੇ ਸੀ, ਉਹਨਾਂ ਤੇ ਲੈ ਕੇ ਅਗਲੇ ਨੇ ਉਹ ਚਿੱਟੇ ਦੇ ਕੇਸ ਪਾਤੇ। ਵੀ ਅਸੀਂ ਆਨੇ ਆ ਵੀ ਜਿਹੜੀਆਂ ਇਹ ਪਾਵਰਾਂ ਨੇ, ਪਾਵਰਾਂ ਪੁਲਿਸ ਨੂੰ ਵੱਧ ਦਿੱਤੀਆਂ ਹੋਈਆਂ, ਪੁਲਿਸ ਨੂੰ ਤਾਕਤਾਂ ਵੱਧ ਦੇਤੀਆਂ। ਜਿਵੇਂ ਉੱਨੀ ਸੌ ਚੁਰਾਸੀ ਚ ਤਾਕਤਾਂ ਦਿੱਤੀਆਂ ਨਾ ਵੀ ਜਿਹਦੇ ਤੇ ਸ਼ੱਕ ਲੱਗਦਾ ਉਹਨੂੰ ਗੋਲੀ ਮਾਰ ਦਿਓ, ਜਿਹਦੇ ਤੇ ਸ਼ੱਕ ਲੱਗਦਾ ਚੱਕ ਦਿਓ। ਇਹ ਤਾਕਤਾਂ ਉਹਨਾਂ ਨੂੰ ਹੁਣ ਪੁਲਿਸ ਨੂੰ ਵੱਧ ਦਿੱਤੀਆਂ ਹੋਈਆਂ ਕਿ ਜਿਹਦੇ ਵੀ ਕੋਈ ਤੁਹਾਡੀ ਰੰਜਿਸ਼ ਹੈਗੀ ਚੱਕ ਲਓ, ਪਾ ਉਹਦੇ ਤੇ ਅਸਰ ਅਹ ਕੇਸ ਪਾ ਦਿਓ, ਚਿੱਟੇ ਦਾ ਪਾ ਦਿਓ, ਲੰਮਾ ਸਮਾਂ ਆਪੇ ਬੈਠਾ ਰਹੂ। ਜਾਣੇ ਲੋਕਾਂ ਤੇ ਦਬਾਅ ਪਾਉਣਾ, ਲੋਕਾਂ ਤੇ ਡਰਾ ਕੇ ਰੱਖਣਾ, ਇਹ ਪੁਲਿਸ ਨੂੰ ਵੱਧ ਦੇ ਤਾਕਤਾਂ ਦੇਣ ਦਾ ਹੀ ਮਤਲਬ ਹੈ। ਨਸ਼ਾ ਨੁਸ਼ਾ ਕੋਈ ਬੰਦ ਨਹੀਂ ਕਰਨਾ। ਨਸ਼ਾ ਮ- ਮਾੜੇ ਦੀ ਹਿੰਮਤ ਹੈਗੀ ਵੇਚੂ? ਪੁਲਿਸ ਦੀ ਸਹਿ ਤੋਂ ਬਿਨਾਂ ਵੇਚੂ ਵਿਕ ਜੂ? ਐਮਐਲਏ ਦੀ ਸਹਿ ਤੋਂ ਬਿਨਾਂ ਵਿਕ ਜੂ? ਕਿਹਦੀ ਹਿੰਮਤ ਹੈ ਕੋਈ ਵੇਚ ਦੇ? ਬਾਦਲ ਸਾਹਿਬ ਕਹਿੰਦਾ ਸੀ ਕਿ ਮੈਨੂੰ ਕੀੜੀ ਤੁਰੀ ਜਾਂਦੀ ਦੀਂਹਦੀ ਆ। ਜੇ ਜੇ ਬਾਦਲ ਸਾਹਿਬ ਨੂੰ ਕੀੜੀ ਦੀ ਤੁਰੀ ਜਾਂਦੀ ਦੀਂਹਦੀ ਤੇ ਫਿਰ ਉਹ ਜਿਹੜੇ ਮ- ਮਸਲੇ ਕਿਉਂ ਨਹੀਂ ਹੱਲ ਹੁੰਦੇ ਸੀ?
ਅਹ ਪ੍ਰਧਾਨ ਸਾਹਿਬ, ਗੱਲ ਕਰੀਏ ਇੱਥੇ ਹੁਣ ਪਿਛਲੇ ਕਾਫੀ ਦਿਨਾਂ ਤੋਂ ਕੇਜਰੀਵਾਲ ਸਾਹਿਬ ਜਿਹੜੇ ਰਾਸ਼ਟਰੀ ਪ੍ਰਧਾਨ ਆ ਆਮ ਆਦਮੀ ਪਾਰਟੀ ਦੇ, ਹਾਲਾਂਕਿ ਉਹਨਾਂ ਕੋਲੇ ਕੋਈ ਸੰਵਿਧਾਨਿਕ ਅਹੁਦਾ ਤਾਂ ਨਾ ਪੰਜਾਬ 'ਚ ਆ, ਨਾ ਅੱਜ ਕੱਲ੍ਹ ਦਿੱਲੀ ਦੇ ਵਿੱਚ ਆ, ਉਹ ਇੱਥੇ ਆ ਕੇ ਯੁੱਧ ਨਸ਼- ਨਸ਼ਿਆਂ ਦੇ ਵਿਰੁੱਧ ਆ ਜਿਹੜੀ ਉਹਦੀ ਵਾਂਗਡੋਰ ਜਿਹੜੀ ਸੰਭਾਲ ਰਹੇ ਆ, ਆਪ ਅੱਗੇ ਲੱਗ ਕੇ ਚੱਲ ਰਹੇ ਆ। ਉਹ ਕਹਿੰਦੇ ਵੀ ਨੜਿੰਨਵੇਂ ਪਰਸੈਂਟ ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋ ਗਿਆ, ਵੀ ਇੱਕ ਪਰਸੈਂਟ ਹੀ ਰਹਿ ਗਿਆ। ਤੁਸੀਂ ਆਪਣੇ ਹਲਕੇ ਦੀ ਗੱਲ ਕਰੋ, ਕੀ ਤੁਹਾਨੂੰ ਲੱਗਦਾ ਵੀ ਇੱਥੇ ਨੜਿੰਨਵੇਂ ਪਰਸੈਂਟ ਜਿਹੜਾ ਨਸ਼ਾ ਖਤਮ ਹੋ ਗਿਆ?
ਪਹਿਲੀ ਤਾਂ ਇਹ ਦੇਖੋ, ਜਿਹੜਿਆਂ ਨੂੰ ਦਿੱਲੀ ਚੋਂ ਭਜਾਤਾ, ਦਿੱਲੀ ਦੇ ਲੋਕਾਂ ਨੇ ਖਾਰਜ ਕਰਤਾ, ਇੱਥੇ ਆ ਕੇ ਕੀ ਲੋਕਾਂ ਦਾ ਭਲਾ ਕਰ ਦੇਣਗੇ? ਲੋਕਾਂ ਦੀ ਕੀ ਲੋਕ ਇਹਦੇ ਤੇ ਆਸ ਕਰ ਲੈਣਗੇ? ਇਸ ਕਰਕੇ ਉਹਨਾਂ ਨੂੰ ਪੰਜਾਬ ਦੇ ਲੋਕ ਚੰਗੇ ਨਹੀਂ ਲੱਗਦੇ। ਦਿੱਲੀ ਵਾਲਿਆਂ ਨੂੰ ਆਵਾਜ਼ਾਂ ਮਾਰਦੇ, ਜਿਵੇਂ ਬਾਹਰਲੇ ਮੁਲਕ ਵਾਲਿਆਂ ਨੂੰ ਆਵਾਜ਼ਾਂ ਮਾਰਦਾ ਨਾ ਭਗਵੰਤ ਮਾਨ, ਮਾਂ ਖੱਟੀ ਪੱਗ ਬੰਨ੍ਹ ਕੇ, ਮੈਂ ਤਾਂ ਬਸੰਤੀ ਪੱਗ ਬੰਨ੍ਹ ਕੇ ਭਗਤ ਸਿੰਘ ਦਾ ਵਾਰਸ ਆ, ਤੇ ਆਵਾਜ਼ਾਂ ਤਾਂ ਅੰਗਰੇਜ਼ਾਂ ਨੂੰ ਮਾਰਦਾ ਫਿਰਦਾ ਵੀ ਆਓ ਸਾਡੇ ਮੁਲਕ 'ਚ ਆ, ਇੱਥੇ ਆ ਕੇ ਕਬਜ਼ਾ ਕਰੋ ਤੇ ਇੱਥੇ ਆ ਕੇ ਦੂਜਾ ਰੁਜ਼ਗਾਰ ਦਿਓ।
ਦੁਬਾਰਾ ਕਬਜ਼ਾ ਕਰੋ, ਹਾਂ।
ਵੀ ਕੀ ਸਾਡੇ ਲੋਕ ਰੁਜ਼ਗਾਰ ਨਹੀਂ ਮਿਲ ਸਕਦਾ? ਸਾਡੇ ਲੋਕ ਰੁਜ਼ਗਾਰ ਕਰ ਪ੍ਰਾਪਤ ਨਹੀਂ ਕਰ ਸਕਦੇ? ਪਰ ਉਹ ਬਾਹਰਲੇ ਹੁਕਮਾਂ ਦੇ, ਬਾਹਰਲੇ ਆਕਾ ਨੂੰ ਆਵਾਜ਼ ਮਾਰ ਰਹੇ ਆ, ਉਹਨਾਂ ਨੂੰ ਫਿਰ ਮੁਲਕ ਨੂੰ ਗੁਲਾਮ ਕਰਾਉਣਾ ਤੇ ਉਹਨਾਂ ਨੂੰ ਜੀ ਹਜ਼ੂਰੀ ਕਰਨ ਤੇ ਲੱਗੇ ਹੋਏ ਆ। ਇਸ ਕਰਕੇ ਕਾਲਿਆਂ ਤੋਂ ਅ- ਗੋਰਿਆਂ ਤੋਂ ਅਸੀਂ ਖਹਿੜਾ ਛਡਾਇਆ, ਅੱਜ ਕਾਲੇ ਦੇ ਅੰ- ਅੰਗਰੇਜ਼ਾਂ ਦੇ ਹੀ ਦਬਾਅ ਥੱਲੇ ਆ, ਉਹ ਕਾਲਿਆਂ ਦੇ ਅਸੀਂ ਗੁਲਾਮੀ ਚ ਆ।
ਹਮ, ਧੰਨਵਾਦ ਜੀ। ਸਾਡੇ ਨਾਲ ਮਾਤਾਵਾਂ ਵੀ ਹਾਜ਼ਰ ਆ, ਗੱਲਬਾਤ ਕਰਾਂਗੇ। ਅਹ ਹਾਂਜੀ ਅਹ, ਅਹ, ਆਂਟੀ ਜੀ, ਪਹਿਲਾਂ ਵੀ ਆਪਾਂ ਕਾਫੀ ਵਾਰ ਇਸ ਚੈਨਲ ਤੇ ਆਪਣੇ ਤੇ ਵੀ ਗੱਲਬਾਤ ਕੀਤੀ ਆ। ਹੁਣ ਮਜ਼ਦੂਰਾਂ ਦੇ ਹੱਕਾਂ ਲਈ ਤੁਸੀਂ ਸੰਘਰਸ਼ਾਂ ਦੇ ਵਿੱਚ ਹਰ ਵਕਤ ਅੱਗੇ ਰਹਿੰਦੇ ਹੋ। ਹੁਣ ਜਿਹੜਾ ਤੀਹ ਤਰੀਕ ਦਾ ਪ੍ਰੋਗਰਾਮ ਆ, ਵੱਡੀ ਗਿਣਤੀ ਦੇ ਵਿੱਚ ਜਿਹੜਾ ਕੈਬਨਿਟ ਮੰਤਰੀ ਦਾ ਅਹ, ਘਰ ਦਾ ਜਿਹੜਾ ਘਰਾਓ ਮਜ਼ਦੂਰ ਕਰ ਰਹੇ ਆ, ਅਹ, ਕੀ ਮੰਗਾਂ ਉਹਦੇ ਚ, ਮੁੱਖ ਮੰਗਾਂ ਤੁਹਾਡੀਆਂ ਕੀ ਆ?
ਮੁੱਖ ਮੰਗਾਂ ਤਾਂ ਜੀ ਮਜ਼ਦੂਰਾਂ ਦੀਆਂ ਬਹੁਤ ਸਾਰੀਆਂ, ਕਿਉਂਕਿ ਮਜ਼ਦੂਰਾਂ ਨੂੰ ਕਦਮ ਕਦਮ ਤੇ ਲੜਨਾ ਪੈਂਦਾ। ਇੰਨੀ ਮਹਿੰਗਾਈ ਵੱਧ ਚੁੱਕੀ ਆ, ਨਸ਼ੇ ਵੱਧ ਚੁੱਕੇ ਆ, ਬਹੁਤ ਸਾਰੀਆਂ ਮਸਲੇ ਆ ਸਾਡੇ, ਜਿਹਦੇ ਵਿੱਚ ਤਿੰਨ ਮਸਲੇ ਤਾਂ ਇਹ ਆ ਵੀ ਜਿਹੜਾ ਅਸੀਂ ਨਹੀਂ ਮੰਗਿਆ ਸੀ, ਇਹਨਾਂ ਨੇ ਖੁਦ ਕਿਹਾ ਸੀ ਵੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਹਰ ਇੱਕ ਔਰਤ ਨੂੰ ਦਿੱਤਾ ਜਾਊਗਾ, ਸਾਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਜਿਹੜਾ ਕਿ ਔਰਤਾਂ ਨੇ ਵੱਡੀ ਗਿਣਤੀ 'ਚ ਇਹਨਾਂ ਨੂੰ ਕਾਮਯਾਬ ਕੀਤਾ, ਵੋਟਾਂ ਪਾਈਆਂ। ਤੇ ਅੱਜ ਤੱਕ ਉਹਨਾਂ ਨੇ ਹਜੇ ਤੱਕ ਔਰਤਾਂ ਬਾਰੇ ਕੁਝ ਬੋਲਿਆ ਨਹੀਂ, ਮਜ਼ਦੂਰਾਂ ਵਾਸਤੇ ਕੁਝ ਵੀ ਬੋਲਿਆ। ਇੱਕ ਮੰਗ ਇਹ ਹੈ ਵੀ ਜਿਹੜਾ ਸਾਡਾ ਘਰਾਂ ਦੀਆਂ ਰਜਿਸਟਰੀਆਂ ਵਾਸਤੇ ਕਿਹਾ ਸੀ, ਫ੍ਰੀ ਰਜਿਸਟਰੀਆਂ ਹੁਣ ਘਰਾਂ ਦੇ ਮਾਲਕੀ ਹੱਕ ਦਿੱਤੇ ਜਾਣਗੇ, ਇਹਦੇ ਵਾਸਤੇ ਕੋਈ ਸੁਣਵਾਈ ਨਹੀਂ ਅੱਜ ਤੱਕ ਕੁਛ ਵੀ। ਕਿਤੇ ਵੀ ਕਿਤੇ ਵੀ ਤੁਸੀਂ ਵੀ ਸੁਣਿਆ ਹੋਣਾ ਵੀ ਆਪਣੇ ਪਿੰਡਾਂ 'ਚ ਕਿਸੇ ਦੀ ਰਜਿਸਟਰੀ ਨਹੀਂ ਹੋਈ ਹਜੇ ਤੱਕ। ਤੇ ਜੇ ਮਜ਼ਦੂਰ ਬਜ਼ੁਰਗਾਂ ਦੀ ਕੀਤੀ ਹੈ ਪੱਚੀ ਸੌ ਪੈਨਸ਼ਨ, ਇਹਨਾਂ ਨੇ ਖੁਦ ਕਿਹਾ ਸੀ ਸਾਨੂੰ ਵੋਟਾਂ ਪਾਓ, ਅਸੀਂ ਪੱਚੀ ਸੌ ਪੈਨਸ਼ਨ ਕਰਾਂਗੇ, ਉਹ ਹੀ ਪੰਦਰਾਂ ਸੌ ਹੀ ਮਿਲਦੀ ਹੈ, ਪੱਚੀ ਸੌ ਹਜੇ ਤੱਕ ਨਹੀਂ ਕੀਤੀ। ਹਾਂਜੀ।
ਤੇ ਗੱਲ ਕਰ ਤੁਸੀਂ ਸ਼ੁਰੂ ਤੋਂ ਕੀਤੀ ਹੈ, ਨਸ਼ਿਆਂ ਦੀ ਕੀਤੀ ਹੈ। ਜਿਵੇਂ ਪਹਿਲਾਂ ਵੀ ਮੈਂ ਗੱਲ ਕਰਕੇ ਹਟਿਆ ਵੀ ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ ਆਏ, ਉਹ ਕਹਿੰਦੇ ਨੜਿੰਨਵੇਂ ਪਰਸੈਂਟ ਨਸ਼ਾ ਖਤਮ ਹੋ ਗਿਆ। ਤੁਸੀਂ ਆਪਣੇ ਪਿੰਡਾਂ ਦੀ ਗੱਲ ਕਰੋ, ਆਪਣੇ ਪਿੰਡਾਂ ਦੇ ਵਿੱਚੋਂ ਕਿੰਨਾ ਕੁ ਜਿਹੜਾ ਨਸ਼ਾ ਖਤਮ ਹੋਇਆ ਜੀ?
ਆਪਣੇ ਪਿੰਡਾਂ 'ਚ ਖੁਦ ਜਿੱਥੇ ਅਸੀਂ ਖੜੇ ਆਂ ਵੀ ਇੱਥੇ ਬੀਬੀਆਂ ਵੀ ਨਹੀਂ ਖੜ ਸਕਦੀਆਂ ਵੀ ਕੋਲੇ ਠੇਕਾ। ਇਹ ਬਹੁਤ ਸਾਲ ਪਹਿਲਾਂ ਵੀ ਅਸੀਂ ਸੰਘਰਸ਼ ਕਰ ਰਹੇ ਸੀ ਵੀ ਇੱਥੇ ਠੇਕਾ ਚੱਕਿਆ ਜਾਵੇ, ਪਰ ਠੇਕੇ ਤਾਂ ਸਾਡੇ ਘਰਾਂ ਦੇ ਵਿੱਚ ਇੰਨਾ ਹੋਗਾ, ਜਿਹੜੇ ਹੱਥ ਨੇ ਪੀ ਕੇ ਸ਼ਰਾਬ ਜਿਹੜੀ ਆ, ਔਰਤਾਂ ਦੀ ਜਿਹੜੀ ਦੁਰਦਸ਼ਾ ਹੁੰਦੀ ਆ, ਉਹਨਾਂ ਨਾਲ ਗੰਦ ਬਕਿਆਂ ਦਾ ਕੁੱਟਮਾਰ ਹੁੰਦੀ, ਘਰਾਂ ਨੂੰ ਸਮਾਨ ਭੰਨੇ ਜਾਂਦੇ, ਇੰਨਾ ਸ਼ਰਾਬ ਇੱਥੇ ਆਮ ਹੋਈ ਪਈ ਆ।
ਨਹੀਂ, ਸ਼ਰਾਬ ਨੂੰ ਤਾਂ ਜਿਹੜੀ ਸਰਕਾਰ ਆ ਉਹ ਨਸ਼ਾ ਹੀ ਨਹੀਂ ਸਮਝਦੀ।
ਤੇ ਜੇ
ਉਹ ਤਾਂ ਸਰਕਾਰ ਤਾਂ ਕਹਿੰਦੀ ਵੀ ਇਹ ਤਾਂ ਵਿਕਣਾ ਚਾਹੀਦਾ, ਇਹਦੇ ਨਾਲ ਤਾਂ ਮਾਲੀਆ ਜਿਹੜਾ ਵਾਧਾ, ਇਹਦੇ ਨਾਲ ਤਾਂ ਅਸੀਂ ਅਹ, ਜਿਹੜਾ ਸਰਕਾਰ ਚਲਾ ਰਹੇ ਹਾਂ।
ਉਹ ਤੁਸੀਂ ਵੇਖੇ ਹੀ ਹੁਣ ਪਿਛਲੇ ਦਾ ਨੰਬਰ ਸਾਰਾ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੀ ਇੱਕੀ ਬਾਈ ਜਣੇ ਮਜੀਠੇ ਦੇ ਵਿੱਚ, ਤੇ ਉਹਦੇ ਵਿੱਚ ਇੱਕੀ ਬਾਈ ਜਣੇ ਜ਼ਹਿਰੀਲੀ ਸ਼ਰਾ ਹਾਂਜੀ ਸ਼ਰਾਬ ਨਾਲ ਮਰ ਗਏ।
ਮਜੀਠੇ ਦੇ ਵਿੱਚ। ਹਾਂਜੀ, ਸਤਾਈਆਂ ਤੋਂ ਗਿਣਤੀ ਕਹਿੰਦੇ ਟੱਪ ਗਏ।
ਤੇ ਉਹ ਕਿਹਦੇ ਮਰੇ? ਮਜ਼ਦੂਰਾਂ ਦੇ ਮਰੇ ਆ। ਉਹ ਅ, ਬੋਝ ਕਿਹਦਾ ਔਰਤਾਂ ਤੇ ਪਿਆ ਪੈ ਰਿਹਾ। ਜੇ ਹੁਣ ਸਾਡੇ ਪਿੰਡ 'ਚ ਵੇਖੋ ਤੁਸੀਂ, ਸਾਡੇ ਪਿੰਡ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਨਸ਼ੇ ਅ, ਨਸ਼ਿਆਂ ਤੇ ਬੰਦੇ ਲੱਗ ਚੁੱਕੇ ਆ। ਇੱਕ ਇੱਕ ਘਰ ਦੀ ਗਿਣਤੀ ਤੁਹਾਨੂੰ ਦੱਸਦੇ ਵੀ ਔਰਤਾਂ ਖੁਦ ਕ- ਕਰਜ਼ਾ ਚੱਕ ਚੱਕ ਡੇਢ ਡੇਢ ਦੋ ਦੋ ਲੱਖ ਰੁਪਏ ਦੇ ਕਰਜ਼ੀ ਕਰਜ਼ਾ ਚੜਿਆ ਲਾ ਔਰਤਾਂ ਦੇ ਉੱਤੇ ਸਿਰ ਤੇ। ਤੇ ਜਿਹੜਾ ਉਹ ਵਿਚਾਰਾ ਗੱਲ ਸੁਣਨ ਦੀ ਟਾਈਮ ਹੈ ਨਹੀਂ ਉਹਨਾਂ ਕੋਲੇ। ਵੀ ਇੱਥੇ ਅਸੀਂ ਹੁਣ ਕਿੰਨੇ ਅਹ, ਨਰੇਗਾ ਦੇ ਵਿੱਚ ਇਕੱਠੇ ਹੋਏ ਸੀ ਮਜ਼ਦੂਰ ਗੱਲ ਸੁਣਨ ਨੂੰ ਵੀ ਤੁਸੀਂ ਥੋੜਾ ਲੇਟ ਹੋ ਗਏ। ਉਹ ਇਸੇ ਕਰਕੇ ਭੱਜ ਗਈਆਂ ਵਿਚਾਰੀਆਂ ਵੀ ਉਹ ਤੜਕੇ ਨੂੰ ਫੇਰ ਕੰਮ ਤੇ ਜਾਣਾ ਉਹਨਾਂ ਨੇ।
ਵੀ ਕੰਮ ਕਰਨਾ ਪੈਂਦਾ, ਕੰਮ ਕਰਨਾ ਪੈਂਦਾ,
ਤੇ ਬੰਦੇ ਕੁਛ ਨਹੀਂ ਦਿੰਦੇ, ਜੇ ਜੇ ਕੋਈ ਚਾਰ ਸੌ ਦਿਹਾੜੀ ਹੈ ਤੇ ਤਿੰਨ ਸੌ ਖੁਦ ਖਾ ਜਾਂਦੇ ਆ।
ਨਸ਼ਾ ਹੀ ਇੰਨਾ ਜ਼ਿਆਦਾ ਕਰਦੇ।
ਇੰਨਾ ਨਸ਼ਾ ਵਧਿਆ। ਤੇ ਜੇ ਤੁਸੀਂ ਚਿੱਟੇ ਦੀ ਗੱਲ ਕਰੋ ਤੇ ਜਿਵੇਂ ਚੱਕੀਆਂ ਤੋਂ ਆਟਾ ਮਿਲਦਾ ਐ ਤਾਂ ਡੇਲੀ ਫੋਟੋ ਖਿਚਾ ਦਿੰਦੇ ਹੋ, ਇਸ ਬੰਦੇ ਤੋਂ ਇੰਨੇ ਕਿੱਲੋ ਫੜਿਆ ਗਿਆ, ਇੰਨੇ ਕੁਇੰਟਲ ਫੜਿਆ ਗਿਆ। ਉਹ ਆਉਂਦਾ ਕਿੱਥੋਂ ਆ? ਉਹ ਸਰਕਾਰ ਦੱਸੇ ਨਾ ਵੀ ਕਿੱਥੋਂ ਆਉਂਦਾ।
ਸਰਕਾਰ ਤਾਂ ਕਹਿੰਦੀ ਅਸੀਂ ਜੰਗ ਸ਼ੁਰੂ ਕੀਤੀ ਹੈ ਕਿ ਨਸ਼ਾ ਵਿਰੁੱਧ ਜੰਗ, ਅਸੀਂ ਨੜਿੰਨਵੇਂ ਪਰਸੈਂਟ ਦਾ ਖਤਮ ਹੀ ਕਰਤਾ।
ਜੰਗ ਤਾਂ ਘਰ ਖਤਮ ਵਾਸਤੇ ਕੀਤੀ ਇਹਨਾਂ ਨੇ।
ਸਾਰੇ ਮਜ਼ਦੂਰ, ਸਾਰੇ ਨੌਜਵਾਨ ਸਾਡੇ ਕੰਮ ਤਾਂ ਇਹਨਾਂ ਨੂੰ ਮਿਲਦਾ ਨਹੀਂ, ਪੜ੍ਹ ਸਕਦੇ ਨਹੀਂ, ਰੋਟੀਆਂ ਉਹਨਾਂ ਨੂੰ ਪੂਰੀਆਂ ਘਰੋਂ ਨਹੀਂ ਮਿਲਦੀਆਂ, ਤੇ ਅੱਜ ਨੌਜਵਾਨ ਨਸ਼ੇ ਤੇ ਲੱਗੇ ਜਿਹਨਾਂ ਨੂੰ ਕੰਮ ਹੀ ਨਹੀਂ ਮਿਲਿਆ ਘਰੋਂ। ਅਸੀਂ ਵੀ ਕੁੱਟਮਾਰ ਕਰਦੇ ਬੱਚਿਆਂ ਦੀ, ਗਾਂਹ ਉੱਥੋਂ ਵੀ ਅਹ, ਡ- ਡਾਂਗਾਂ ਪੈਂਦੀਆਂ ਜਿੱਧਰ ਜਾਂਦੇ। ਭੁੱਖੇ ਜਵਾਕ ਨਾ ਤਾਂ ਪੜ੍ਹ ਸਕਦੇ, ਨਾ ਕੋਈ ਕੰਮ ਮਿਲਦਾ, ਤੇ ਨਸ਼ਾ ਰਹਿ ਗਿਆ, ਨਸ਼ਾ ਹੀ ਸਰਕਾਰ ਦੇਈ ਜਾਂਦੀ। ਇਹੀ ਕਿ ਇਹਨਾਂ ਦੀ ਤਰੱਕੀ ਕੀਤੀ ਸਾਡੀਆਂ ਸਰਕਾਰਾਂ ਨੇ।
ਅ, ਧੰਨਵਾਦ।
ਇੱਕ ਤਾਂ ਜਿਹੜਾ ਨਸ਼ਾ ਚਿੱਟਾ, ਇਹ ਵੀ ਬਹੁਤ ਜ਼ਿਆਦੇ। ਪਿੰਡ ਦੇ ਵਿੱਚ ਕੋਈ ਵੀ ਨੌਜਵਾਨ ਸਾਰਾ ਨਸ਼ੇ ਤੋਂ ਬਿਨਾਂ ਘਰੋਂ ਬਾਹਰ ਨਹੀਂ ਜਾਂਦਾ। ਪਹਿਲਾਂ ਨਸ਼ਾ ਖਾਊਗਾ, ਘਰਦਿਆਂ ਨੂੰ ਖਿੱਚਾ ਧੂਈ ਕਰਦੇ ਆ, ਕੁੱਟਾਮਾਰੀ ਵੀ ਕਰਦੇ ਕਰਦਿਆਂ ਨੂੰ, ਬੱਚਿਆਂ ਨੂੰ। ਸਾਰੇ ਬਹੁਤ ਮੰਦੀ ਹਾਲਤ ਆ। ਬਾਕੀ ਜਿਹੜੀ ਦੂਜਾ ਪੈਨਸ਼ਨ ਆ, ਪੈਨਸ਼ਨ ਵੀ ਲੰਗੇ ਡਾਂਗੀ ਦਿੰਦੇ ਆ। ਐਤਕੀ ਤਾਂ ਦੋ ਮਹੀਨੇ, ਇੱਕ ਇੱਕ ਮਹੀਨੇ ਜਾਂ ਪਿਛਲੇ ਮਹੀਨੇ 'ਚ ਤਾਂ ਦਿੱਤੀ ਜਮਾਂ ਲਾਸਟ ਆ ਗਈ ਦੋ ਤਰੀਕ ਨੂੰ, ਸਾਰਾ ਮਹੀਨਾ ਟਪਾ ਕੇ। ਐਤਕੀ ਮੇਰਾ ਖਿਆਲ ਦਿੱਤੀ ਆ ਪੰਦਰਾਂ ਤਰੀਕ ਨੂੰ।
ਸਰਕਾਰ ਨੇ ਤੁਹਾਡੇ ਨਾਲ ਮੈਨੂੰ ਲੱਗਦਾ ਵਾਅਦਾ ਵੀ ਪੱਚੀ ਸੌ ਦਾ ਕੀਤਾ ਸੀ, ਕਿੰਨੀ ਪੈਨਸ਼ਨ ਮਿਲ ਰਹੀ ਹੈ?
ਪੰਦਰਾਂ ਸੌ ਮਿਲਦੀ ਹੈ, ਪੱਚੀ ਸੌ ਕੋਈ ਵਾਅਦਾ ਤਾਂ ਕਰਦੇ ਹੀ ਆ, ਆਈ ਵਾਰੀ ਵਾਅਦਾ ਕਰਦੇ ਜਦੋਂ ਆਉਂਦੇ ਪਿੰਡਾਂ 'ਚ ਤੁਰੇ ਫਿਰਦੇ, ਐਤਕੀ ਕਰ ਦਿਆਂਗੇ। ਬਲਜੀਤ ਕੌਰ ਕਈ ਵਾਰੀ ਫੇਸਬੁੱਕ ਤੇ ਵੇਖੀਦਾ ਬੋਲਦੀ ਵੀ ਅਗਲੇ ਮਹੀਨੇ ਪੱਚੀ ਸੌ ਕਰ ਦਿਆਂਗੇ, ਤੇ ਪੱਚੀ ਸੌ ਦੀ ਵੀ ਆ ਉਦੋਂ ਵੀ ਘਟਾਉਣ ਫਿਰ।
ਇਹ ਮਹਿਕਮਾ ਵੀ ਮੈਨੂੰ ਲੱਗਦਾ ਕੈਬਨਿਟ ਮਿਨਿਸਟਰ ਕੋਲੇ ਆ, ਉਹਨਾਂ ਨੇ ਇਹ ਉਹਦੇ 'ਚ ਵਧ- ਵਧਾ ਵੀ ਸਕਦੇ ਆ।
ਹਾਂਜੀ ਹਾਂਜੀ, ਵਧਾ ਉਹ ਨਾ ਵਧਾ ਸਕਦੇ ਆ, ਪਰ ਉਹਨਾਂ ਦੀ ਨੀਤੀ ਨਹੀਂ ਰਣਨੀਤੀ, ਉਹ ਤਾਂ ਗਰੀਬਾਂ ਨੂੰ ਭੁੱਖੇ ਮਾਰਨ ਤੇ ਤੁਲੀ ਹੈ ਵੀ ਇਹ ਗਰੀਬ ਰੱਜ ਕੇ ਮਾੜਾ ਮੋੜ ਖਾਣ ਕੋ ਲੱਗ ਪਏ, ਘਰੇ ਇਹਨਾਂ ਦੇ ਕਲੇਸ਼ ਪੈਣ।
ਤੇ ਤੁਹਾਡਾ ਸੰਘਰਸ਼ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਹੋਊਗਾ? ਤੀਹ ਤਰੀਕ ਨੂੰ ਜਿਹੜਾ ਤੁਸੀਂ ਬ- ਧਰਨਾ ਦੇਣਾ, ਉਹ ਕਿੰਨਾ ਟਾਈਮ ਜਿਹੜਾ ਚੱਲੂਗਾ?
ਜਿੰਨਾ ਚਿਰ ਜੇ ਤਾਂ ਮਜ਼ਦੂਰਾਂ ਦੇ ਨਾਲ ਸਾਰੇ ਰਲ ਕੇ ਚੱਲ ਗਏ ਤਾਂ ਵੱਧ ਵੀ ਲੱਗ ਸਕਦਾ, ਨਹੀਂ ਤਾਂ ਸ਼ਾਇਦ ਇੱਕ ਦਿਹਾੜੀ ਤੇ ਤਾਂ ਹੋਊਗਾ ਜੀ ਸਮਾਂ।
ਅੱਛਾ, ਮਿਥਿਆ ਇੱਕ- ਇੱਕ ਦਿਨ ਦਾ ਲਈ ਮਿਥਿਆ।
ਹਾਂਜੀ।
ਧੰਨ ਹੋਰ ਵੀ ਭੈਣਾਂ ਸਾਡੇ ਨਾਲ ਆ ਗੱਲਬਾਤ ਕਰ ਲਈ। ਹਾਂਜੀ, ਕੀ ਹੈ ਭੈਣੇ ਤੁਹਾਡੀਆਂ ਮੁੱਖ ਮੰਗਾਂ ਕੀ ਹੈ?
ਮੁੱਖ ਮੰਗਾਂ ਬਹੁਤ ਹੈ ਵੀਰੇ ਇਸ ਪਿੰਡ ਦੀਆਂ, ਕਿਉਂਕਿ ਇੱਥੇ ਅੱਠਵੀਂ ਤੱਕ ਹੀ ਸਕੂਲ ਹੈ।
ਅੱਛਾ।
ਬੱਚੇ ਬਾਹਰ ਲੱਖੇ ਵਾਲੀ ਮ- ਮੰਡੀ ਜਾਂਦੇ ਆ, ਕਿਉਂਕਿ ਅੱਠ ਸੌ ਰੁਪਿਆ ਵੈਨ ਵਾਲਾ ਫੀਸ ਲੈਂਦਾ, ਕਿਉਂਕਿ ਚਾਰ ਸੌ ਰੁਪਿਆ ਸਾਡੀ ਦਿਹਾੜੀ ਹੈ, ਅੱਠ ਸੌ ਰੁਪਿਆ ਉਹਨਾਂ ਦਾ ਮਹੀਨਾ ਬਣਦਾ।
ਅੱਛਾ।
ਅਸੀਂ ਘਰ ਦਾ ਖਰਚਾ ਚਲਾਈਏ ਕਿ ਬੱਚੇ ਦੀ ਵੈਨ ਖਰਚਾ ਚਲਾਈਏ?
ਨਹੀਂ, ਤੁਹਾਡੇ ਪਿੰਡ ਦੇ ਵਿੱਚ ਸਕੂਲ ਜਿਹੜਾ ਸਰਕਾਰੀ ਅੱਠਵੀਂ ਤੱਕ ਹੀ ਹੈ?
ਅੱਠਵੀਂ ਤੱਕ ਹੀ ਹੈ।
ਸਰਕਾਰ ਤਾਂ ਬੜੇ ਵਾਅਦੇ ਕਰੀ ਜਾਂਦੀ ਹੈ, ਸਿੱਖਿਆ ਕ੍ਰਾਂਤੀ, ਬੜਾ ਬਹੁਤ ਪ੍ਰਚਾਰ ਉਹਦੇ ਤੇ ਚੱਲੀ ਜਾਂਦੇ। ਤੁਹਾਡੇ ਪਿੰਡ ਜਦੋਂ ਕਿਤੇ ਕੈਬਨਿਟ ਮਿਨਿਸਟਰ ਆਉਂਦੇ ਆ ਆਪਣੇ ਹਲਕੇ ਦੇ ਬਲਜੀਤ ਕੌਰ ਜੀ, ਉਹਨਾਂ ਨਾਲ ਤੁਸੀਂ ਅਹ, ਗੱਲ ਨਹੀਂ ਕੀਤੀ ਇਸ ਵਿਸ਼ੇ ਤੇ?
ਬਹੁਤ ਵਾਰ ਕੀਤੀ ਵੀਰੇ ਗੱਲ ਅਸੀਂ।
ਕੀ ਵਿਸ਼ਵਾਸ ਉਹਨਾਂ ਨੇ ਦਿੱਤਾ?
ਉਹਨਾਂ ਨੇ ਕਿਹਾ ਬਣਾ ਦਿਆਂਗੇ, ਬਣਾ ਦਿਆਂਗੇ, ਹਜੇ ਤੱਕ ਤਾਂ ਕੋਈ ਹੱਲ ਨਹੀਂ ਹੋਇਆ।
ਅੱਛਾ। ਅੱਛਾ।
ਬਹੁਤ ਚਿਰ ਹੋ ਗਿਆ, ਜਿਹੜੀ ਵੀ ਸਰਕਾਰ ਆਉਂਦੀ ਉਸੇ ਨੂੰ ਕਹੀ ਜਾਂਦੇ ਆ। ਹਰ ਕੋਈ ਸਰਕਾਰ ਨਾ ਸਾਡੇ ਪਿੰਡ 'ਚ ਬੱਸ ਏ, ਕਿਉਂਕਿ ਬੱਸ ਵੀ ਦੋ ਟਾਈਮ ਹੀ ਆਉਂਦੀ, ਇੱਕ ਸਾਢੇ ਸੱਤ ਆਉਂਦੀ ਹੈ, ਇੱਕ ਸਾਢੇ ਦਸ ਆਉਂਦੀ, ਉਦੋਂ ਬਾਅਦ ਕੋਈ ਬੱਸ ਨਹੀਂ ਆਉਂਦੀ।
ਅੱਛਾ, ਇਸ ਪਿੰਡ ਦੇ ਵਿੱਚ ਬੱਸ ਵੀ ਜਿਹੜੀ ਉਹ ਸਰਕਾਰੀ ਕਿ ਪ੍ਰਾਈਵੇਟ ਹੀ ਹੁੰਦੀ?
ਪ੍ਰਾਈਵੇਟ ਬੱਸ ਹੈ ਜੀ।
ਅੱਛਾ, ਸਰਕਾਰੀ ਵੀ ਇਸ ਪਿੰਡਾਂ ਨੂੰ ਕੋਈ ਬੱਸ ਨਹੀਂ?
ਕੋਈ ਬੱਸ ਨਹੀਂ ਗੀ, ਕਿਉਂਕਿ ਬੱਚੇ ਜਿਹੜੇ ਬਾਹਰ ਪੜ੍ਹਦੇ ਬੱਸਾਂ ਤੇ ਜਾਂਦੇ ਆ, ਉਹ ਚਿੱਬੜ ਵਾਲੀ ਤੋਂ ਜਾ ਕੇ ਚੜ੍ਹਦੇ ਆ।
ਅੱਛਾ। ਅੱਛਾ। ਅੱਛਾ, ਇੱਥੋਂ ਕਿੰਨੇ ਕਿਲੋਮੀਟਰ ਜਿਹੜਾ ਸਵੇਰੇ ਬੱਚਿਆਂ ਨੂੰ ਤੁਰ ਕੇ ਜਾਣਾ ਪੈਂਦਾ? ਮੈਨੂੰ ਲੱਗਦਾ ਤੁਰ ਕੇ ਆਉਣਾ ਪੈਂਦਾ ਹੋਊਗਾ।
ਤਿੰਨ ਕਿਲੋਮੀਟਰ, ਚਾਰ ਕਿਲੋ ਚਾਰ ਕਿਲੋਮੀਟਰ ਹੈ ਜੀ।
ਅੱਛਾ, ਇੱਥੋਂ ਤੁਰ ਕੇ ਜਾਣਾ ਪੈਂਦਾ ਸਵੇਰੇ, ਤੇ ਆਉਂਦੇ ਵੀ ਬੱਚੇ, ਮ- ਕੁੜੀਆਂ ਵੀ ਮੈਨੂੰ ਲੱਗਦਾ ਜਿਹੜੀਆਂ ਵੱਡੀਆਂ ਕਾਲਜ ਜਾਂਦੀਆਂ ਹੋਣਗੀਆਂ ਤੇ ਇੱਥੋਂ ਡੇਲੀ।
ਹਾਂਜੀ। ਹਾਂਜੀ, ਤੁਰ ਕੇ ਜਾਂਦੇ ਆ ਜੀ। ਚਾਹੇ ਕੋਈ ਘਰੇ ਹੈਗਾ ਚੜਾ ਕੇ ਆਉਣਗੇ, ਨਹੀਂ ਤੇ ਬੱਚੇ ਕਿਸੇ ਨਾਲ ਚੜ੍ਹ ਕੇ ਜਾਣਗੇ, ਚਾਹੇ ਤੁਰ ਕੇ ਜਾਣਗੇ।
ਅਹ ਜੇਕਰ ਗੱਲ ਕਰੀਏ ਤਾਂ ਜੂਨ ਅਹ ਮਹੀਨਾ ਜਿਹੜਾ ਸਟਾਰਟ ਹੋਣ ਵਾਲਾ, ਮਈ ਮਹੀਨਾ, ਇਹ ਮਹੀਨੇ ਜਿਹੜੇ ਅੱਤ ਦੀ ਗਰਮੀ ਦੇ ਮਹੀਨੇ ਹੁੰਦੇ ਆ, ਤੇ ਜਿੱਦਾਂ ਤੁਸੀਂ ਹੁਣ ਸੁਣ ਹੀ ਲਿਆ ਹੋਊਗਾ ਵੀ ਚਾਰ ਕਿਲੋਮੀਟਰ ਬੱਚਿਆਂ ਨੂੰ ਸਵੇਰੇ ਵੀ ਜਿਹੜਾ ਪੈਦਲ ਜਾ ਕੇ ਬੱਸ ਤੇ ਚੜ੍ਹਨਾ ਪੈਂਦਾ, ਤੇ ਜਿਹੜਾ ਸ਼ਾਮ ਨੂੰ ਆਉਣ ਦੇ ਟਾਈਮ ਜਿਹੜਾ ਡੇਢ ਤੋਂ ਦੋ ਜਾਂ ਤਿੰਨ ਵਜੇ ਦਾ ਟਾਈਮ ਹੁੰਦਾ, ਸਿਖਰ ਦੁਪਹਿਰ ਦੇ ਵਿੱਚ ਵੀ ਬੱਚੇ ਜਿਹੜੇ ਵਾਪਸ ਆਏ। ਇਹ ਪਿੰਡ ਹਜੇ ਭਾਰਤ ਆਜ਼ਾਦ ਹੋਏ ਨੂੰ ਮੈਨੂੰ ਲੱਗਦਾ ਅਠੱਤਰ ਸਾਲ, ਅਸੀਂ ਗਿਣਤੀ ਤੇ ਜ਼ਰੂਰ ਕਰ ਲੈਂਦੇ ਆ, ਤੇ ਪਰ ਇਹਨਾਂ ਪਿੰਡਾਂ ਨੂੰ ਇਹ ਸੁੱਖ ਸਹੂਲਤਾਂ ਜਿਹੜੀਆਂ ਹਜੇ ਤੱਕ ਮੈਨੂੰ ਲੱਗਦਾ ਜਿਹੜੀਆਂ ਮੇਨ ਆ, ਜਿਵੇਂ ਕੋਈ ਬੱਸਾਂ, ਹਜੇ ਤੱਕ ਇਹਨਾਂ ਪਿੰਡਾਂ ਦੇ ਵਿੱਚ ਬੱਸਾਂ ਵੀ ਨਹੀਂ ਪਹੁੰਚਦੀਆਂ। ਜੂਥ ਦੇ ਵੀਰ ਵੀ ਸਾਡੇ ਨਾਲ ਗੱਲਬਾਤ ਲਈ ਅ, ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਆਜੋ ਵੀਰੇ ਇੱਥੇ ਗੁਰਮੀਤ ਬਾਈ ਜੀ। ਅ, ਵੀਰ ਸਾਡਾ ਛੋਟਾ ਗੁਰਮੀਤ, ਇਸ ਤੋਂ ਪਹਿਲਾਂ ਵੀ ਇਹਨਾਂ ਦੀਆਂ ਇੰਟਰਵਿਊ ਆਪਾਂ ਪਿਛਲੇ ਸਾਲ ਵੀ ਦੇਖੀਆਂ ਸੀ। ਅ, ਬੇਰੁਜ਼ਗਾਰ ਆ ਵੀਰਾ, ਬਹੁਤ ਵਧੀਆ ਜਿਹੜੀ ਇਹਦੀ ਪੜ੍ਹਾਈ ਆ, ਐਮਏ ਪੋਲੀਟੀਕਲ ਸਾਇੰਸ ਆ। ਜਿਹੜੇ ਸਾਡੇ ਲੀਡਰ ਅੱਜ ਮੈਨੂੰ ਲੱਗਦਾ ਕੋਈ ਦਸ ਪੜ੍ਹਿਆ, ਕੋਈ ਬਾਰਾਂ ਪੜ੍ਹਿਆ, ਮਿਨਿਸਟਰ ਬਣ ਜਾਂਦੇ ਆ, ਮੰਤਰੀ ਬਣੇ ਬੈਠੇ ਆ। ਤੇ ਆ ਸਾਡੇ ਵੀਰ ਜਿਹੜੇ ਐਮਏ ਪੋਲੀਟੀਕਲ ਸਾਇੰਸ, ਜਿਹੜੀ ਇਹਨਾਂ ਦੀ ਪੜ੍ਹਾਈ ਜਿਹੜੀ ਉਹ ਇੱਕ ਜਿਵੇਂ ਅਹ, ਹੈਗੀ ਰਾਜਨੀਤਿਕ ਲੈਵਲ ਦੀ ਪੜ੍ਹਾਈ ਆ। ਤੇ ਇਹ ਸਾਡੇ ਵੀਰ ਜਿਹੜੇ ਪਿਛਲੀ ਵਾਰੀ ਵੀ ਆਪਾਂ ਇੰਟਰਵਿਊ ਕੀਤੀ ਸੀ, ਖੇਤਾਂ ਦੇ ਵਿੱਚੋਂ ਕੱਖ ਚੁਗਦੇ ਸੀਗੇ, ਤੇ ਅੱਜ ਇੱਕ ਵਾਰ ਫੇਰ ਮਜ਼ਦੂਰਾਂ ਦੇ ਇਕੱਠ ਦੇ ਵਿੱਚ ਆ, ਮਜ਼ਦੂਰਾਂ ਦੀਆਂ ਅਹ, ਜਿਹੜੀਆਂ ਹੱਕੀ ਮੰਗਾਂ ਉਹਦੇ ਲਈ ਧਰਨੇ ਦੇ ਵਿੱਚ ਫੇਰ ਅਹ, ਜਿਹੜਾ ਲੋਕਾਂ ਨੂੰ ਅਹ, ਇਹ ਜਾਗਰੂਕ ਕਰ ਰਹੇ ਆ ਵੀ ਆਪਣੀਆਂ ਮੰਗਾਂ ਸਾਡੇ ਨਾਲ ਗੱਲਬਾਤ ਲਈ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਮੈਨੂੰ ਲੱਗਦਾ ਕਰੀਬ ਵੀਰੇ ਇੱਕ ਸਾਲ ਦਾ ਸਮਾਂ ਹੀ ਹੋ ਗਿਆ, ਆਪਾਂ ਪਹਿਲਾਂ ਵੀ ਮਿਲੇ ਸੀ। ਪਹਿਲਾਂ ਤਾਂ ਰੁਜ਼ਗਾਰ ਬਾਰੇ ਗੱਲਬਾਤ ਕਰਦੇ ਆ, ਕਿਵੇਂ ਕੋਈ ਰੁਜ਼ਗਾਰ ਮਿਲਿਆ?
ਨਹੀਂ, ਹਜੇ ਤਾਂ ਕੋਈ ਨਹੀਂ ਆ, ਬਸ ਕੋਸ਼ਿਸ਼ ਹੈ ਵੀ ਬਹੁਤ ਜਲਦੀ ਮਿਲ ਸਕੇ।
ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮਾਂ ਨੂੰ? ਕਿਉਂਕਿ ਜਦੋਂ ਅਹ, ਦੋ ਹਜ਼ਾਰ ਜਿਹੜਾ ਬਾਈ ਦੇ ਵਿੱਚ ਬਣੀ ਸੀ ਸਰਕਾਰ, ਤੇ ਹਰ ਪਾਸੇ ਇੱਕ ਲਹਿਰ ਸੀ, ਇੱਕ ਹਵਾ ਦਾ ਬਰੋਲਾ ਹੀ ਉੱਠਿਆ ਸੀਗਾ ਵੀ ਬਦਲਾਅ ਨਾਮ ਦੀ ਇੱਕ ਲਹਿਰ ਉੱਠੀ ਸੀ। ਅਹ, ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਇਹ ਬਦਲਾਅ ਨੂੰ ਕਿਵੇਂ ਦੇਖਦੇ ਹੋ, ਕਿੰਨਾ ਕੁ ਬਦਲਾਅ ਹੈ?
ਹਾਂ, ਬਦਲਾਅ ਤਾਂ ਜਿਵੇਂ ਕਹਿ ਲਓ ਵੀ ਪਹਿਲਾਂ ਚੱਲਦਾ ਸੀ ਉਵੇਂ ਚੱਲ ਰਿਹਾ, ਤੇ ਹੌਲੀ ਹੌਲੀ ਜਿਵੇਂ ਭਗਵੰਤ ਮਾਨ ਸਰਕਾਰ ਨੌਕਰੀਆਂ ਦੇ ਰਹੀ ਹੈ, ਤੇ ਉਮੀਦ ਆ ਵੀ ਅਸੀਂ ਵੀ ਆ ਜਾਣਗੇ।
ਅੱਛਾ, ਅਹ, ਆਸਾ ਜਿਹੜੀ ਰੱਖੀ ਹੈ, ਡੇਢ ਕੁ ਸਾਲ ਦਾ ਸਮਾਂ ਹੀ ਹੈ ਨਾ?
ਹਾਂ, ਬਸ ਸਾਲ ਕੁ ਦਾ ਹੀ।
ਸਿੱਖਿਆ ਕ੍ਰਾਂਤੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਆਪਾਂ ਇਹ ਤੋਂ ਪਹਿਲਾਂ ਕੋਈ ਗੱਲਬਾਤ ਕਰਦੇ ਤਾਂ ਤੁਹਾਡੀ ਅਹ, ਜਿਵੇਂ ਐਜੂਕੇਸ਼ਨ ਬਹੁਤ ਜ਼ਿਆਦਾ ਹੈ, ਤੁਸੀਂ ਸਿੱਖਿਆ ਕ੍ਰਾਂਤੀ ਨੂੰ ਕਿਵੇਂ ਦੇਖਦੇ ਹੋ? ਜਿਵੇਂ ਮਾਤਾਵਾਂ ਨੇ ਗੱਲ ਕੀਤੀ ਹੈ, ਤੁਹਾਡੇ ਪਿੰਡ ਦੇ ਵਿੱਚ ਅੱਠਵੀਂ ਤੱਕ ਹੀ ਸਕੂਲ ਆ, ਤੇ ਪੰਜਾਬ ਦੀ ਸਿੱਖਿਆ ਕ੍ਰਾਂਤੀ ਨੂੰ ਕਿਵੇਂ ਦੇਖਦੇ ਹੋ ਜਿਹੜੇ ਦਿਨ ਪ੍ਰਤੀ ਦਿਨ ਆਏ ਦਿਨ ਉਦਘਾਟਨ ਹੋ ਰਹੇ?
ਅ, ਸਿੱਖਿਆ ਕ੍ਰਾਂਤੀ ਤਾਂ ਸਾਡੇ ਪਿੰਡ ਦੀ ਕਹੀਏ ਤਾਂ ਜੀ ਬਹੁਤ ਮਾੜੀ ਹੈ, ਕਿਉਂਕਿ ਅੱਠਵੀਂ ਤੱਕ ਸਕੂਲ ਆ। ਮੈਂ ਖੁਦ ਪੰਜ ਕਿਲੋਮੀਟਰ ਚਿੱਬੜਾਲੀ ਤੋਂ ਲੈ ਕੇ ਤੁਰ ਕੇ ਇੱਥੇ ਅੱਜ ਵੀ ਮੈਂ ਤੁਰ ਕੇ ਆਇਆ ਪੰਜ ਕਿਲੋਮੀਟਰ, ਤੇ ਹਾਂ ਮੇਰੇ ਨਾਲ ਦੇ ਜਿਹੜੇ ਉਹ ਅ, ਘੰਟਾ ਪਹਿਲਾਂ ਮੇਰੇ ਤੋਂ ਘਰੇ ਪਹੁੰਚ ਜਾਂਦੇ ਆ ਤੇ ਮੈਨੂੰ ਪੁੱਛਦੇ ਨੇ ਤੂੰ ਕਿੱਥੇ ਆ? ਮੈਂ ਕਿਹਾ ਮੈਂ ਚਿੱਬੜਾਲੀ ਖੜਾ, ਮੈਂ ਸਾਧਨ ਉਡੀਕ ਰਿਹਾ ਵੀ ਕੋਈ ਆ ਰਿਹਾ ਕਿ ਨਹੀਂ ਆ ਰਿਹਾ। ਤੇ ਬਹੁਤ ਮਾੜਾ ਹਾਲ ਆ ਸਾਡੇ ਪਿੰਡ ਦਾ।
ਤੁਸੀਂ ਮੈਨੂੰ ਲੱਗਦਾ ਕੋਈ ਅੱਠ ਤੋਂ ਦਸ ਸਾਲ ਬਾਹਰ ਪੜ੍ਹੇ ਹੋਵੋਗੇ ਕਿ ਜ਼ਿਆਦਾ ਨਹੀਂ, ਜ਼ਿਆਦਾ ਹੀ ਪੜ੍ਹੇ ਹੋਵੋਗੇ?
ਮੈਂ ਅ, ਨੌਵੀਂ ਤੋਂ ਲੈ ਕੇ ਐਮ ਏ ਤੱਕ। ਤੇ ਹਾਂ, ਬਾਹਰ ਹੀ।
ਅੱਛਾ, ਬਾਹਰ ਪੜ੍ਹੇ ਹੋ, ਤੇ ਹਰ ਵਾਰ ਤੁਹਾਨੂੰ ਜਿਹੜਾ ਪੰਜ ਕਿਲੋਮੀਟਰ ਸਵੇਰ ਜਾਂ ਚਾਰ ਕਿਲੋਮੀਟਰ ਸਵੇਰ ਤੇ ਚਾਰ ਕਿਲੋਮੀਟਰ ਸ਼ਾਮ ਨੂੰ ਵਾਪਸ,
ਬਿਲਕੁਲ, ਪੰਜ ਕਿਲੋਮੀਟਰ ਅਸੀਂ ਸੁਬਾਹ ਤੁਰ ਕੇ ਤੇ ਪੰਜ ਕਿਲੋਮੀਟਰ ਫੇਰ ਤੁਰ ਕੇ ਆਉਣਾ ਪੈਂਦਾ। ਸਾਡੇ ਕੋਈ ਸਹੂਲਤ ਨਹੀਂ ਹੈ ਬੱਸ ਵਗੈਰਾ ਦੀ। ਤੇ ਬ- ਬੜੇ ਵਾਰੀ ਕਿਹਾ ਵੀ ਅ, ਵੀ ਸਾਡੇ ਰੋਡਵੇਜ ਦਾ ਹਨਾ ਪ੍ਰਬੰਧ ਕੀਤਾ ਜਾਵੇ, ਤੇ ਪਰ ਕਿਤੇ ਕਿਸੇ ਸਰਕਾਰ ਨੇ ਨਹੀਂ ਸੁਣੀ।
ਤੇ ਨਾ ਹੀ ਤੁਹਾਡੇ ਪਿੰਡ ਸਕੂਲ ਆ ਜਿਹੜਾ ਇਹ ਡਿਵੈਲਪ ਆਪਾਂ ਕਹਿ ਸਕਦੇ ਹਾਂ ਜਾਂ ਵੱਡਾ ਹੋਇਆ।
ਨਾ, ਇਹ ਬੜੇ ਵਾਰੀ ਅਸੀਂ ਡੀਓ ਆਫਿਸ ਵੀ ਬਹੁਤ ਵਾਰੀ ਗਏ ਆ, ਬਹੁਤ ਵਾਰੀ ਮਿਨਿਸਟਰ ਨੂੰ ਵੀ ਕਿਹਾ, ਪਰ ਕੋਈ ਨਹੀਂ ਸੁਣਦਾ ਗਾ। ਅ, ਅੱਠਵੀਂ ਤੱਕ ਹੀ ਆ ਜਦੋਂ ਦਾ ਇਹ ਸੁਣਦੇ ਆ। ਬਹੁਤ ਵਾਰੀ ਕਿਹਾ ਵੀ ਅਪਗ੍ਰੇਡ ਹੋ ਜਾਊਗਾ, ਹੋ ਜਾਊਗਾ, ਪਰ ਹਜੇ ਤੱਕ ਕੋਈ ਇਹਦੀ ਆਸ ਨਹੀਂ।
ਸਿੱਖਿਆ ਕ੍ਰਾਂਤੀ ਦੀ ਲਹਿਰ ਤੁਹਾਡੇ ਪਿੰਡ ਲਈ ਸੌ ਚੋਂ ਕਿੰਨੇ ਨੰਬਰ ਦੇਣਾ ਚਾਹੋਗੇ ਤੁਸੀਂ?
ਸੌ ਦੇ ਵਿੱਚੋਂ ਤਾਂ ਚਾਲੀ ਨੰਬਰ ਹੀ ਆ ਸਾਡੇ ਪਿੰਡ।
ਅਹ ਗੱਲ ਕਰੀਏ ਬਾਈ ਯੂਥ ਦੇ ਵਿੱਚ ਆਪਾਂ ਨਸ਼ੇ ਦੀ ਗੱਲ ਕਰੀਏ, ਕਿਉਂਕਿ ਵੱਡਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਯੂਥ ਉਹ ਨਸ਼ੇ ਵੱਲ ਨੂੰ ਤੁਰ ਪਿਆ। ਸਰਕਾਰ ਨੇ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਲਹਿਰ ਜਿਹੜੀ ਉਠਾਈ ਆ, ਉਸ ਲਹਿਰ ਨੂੰ ਕਿਵੇਂ ਦੇਖਦੇ ਹੋ? ਕਿੰਨਾ ਕੁ ਜਿਹੜਾ ਅਸਰ ਆ ਜਿਹੜਾ ਲੋਕਾਂ ਤੇ ਪਿਆ ਜਾਂ ਨਸ਼ੇ ਕਰਨ ਵਾਲੇ ਵਿਅਕਤੀਆਂ ਤੇ ਜਾਂ ਨਸ਼ੇ ਦੀ ਰੋਕਥਾਮ ਤੇ ਕਿੰਨਾ ਕੁ ਜਿਹੜਾ ਅਸਰ ਪਿਆ?
ਅਹ ਜਿਹੜਾ ਨਸ਼ਾ ਨਸ਼ੇ ਜਿਹੜਾ ਨਸ਼ਾ ਕਰਦੇ ਨੇ, ਉਹ ਤਾਂ ਹਜੇ ਮਤਲਬ ਉੱਦਾਂ ਹੀ ਚੱਲ ਰਿਹਾ। ਸਾਡੇ ਪਿੰਡ ਦੇ ਵਿੱਚ ਚਿੱਟਾ ਵਗੈਰਾ ਦੀ ਪ੍ਰੋਬਲਮ ਮਤਲਬ ਘੱਟ ਨੇ, ਤੇ ਆਸੇ-ਪਾਸੇ ਪਿੰਡਾਂ ਦੇ ਵਿੱਚ ਦੇਖਦੇ ਹਾਂ ਤਾਂ ਬਹੁਤ ਜ਼ਿਆਦਾ ਹੁਣ ਵੀ ਆ, ਤੇ ਇਹਦੇ ਤੇ ਮਤਲਬ ਬਹੁਤ ਠੱਲ ਪਾਉਣ ਦੀ ਜ਼ਰੂਰਤ ਹੈ, ਕਿਉਂਕਿ ਪੰਜਾਬ ਦੀ ਜਿਹੜੀ ਜਵਾਨੀ ਆ, ਇਹ ਬਹੁਤ ਮਤਲਬ ਇਸ ਵੱਲ ਗਰਕਦੀ ਜਾ ਰਹੀ ਹੈ।
ਧੰਨਵਾਦ।